ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਔਰ ਜਿੰਨੇ ਵੀ ਤੁਸੀਂ ਆਏ ਹੋ ਵੀਰ ਭੈਣ, ਸਭ ਨੂੰ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ। ਪਿਛਲੇ ਵੀਹ ਪੱਚੀ ਦਿਨ ਤੋਂ ਮੇਰੀ ਸ਼ੂਟਿੰਗ ਚੱਲਦੀ ਸੀ ਰਾਜਸਥਾਨ 'ਚ ਤੇ ਪਰਸੋਂ ਮੈਂ ਉੱਥੋਂ ਖਤਮ ਕਰਕੇ ਸਵੇਰੇ ਕੱਲ ਪਹੁੰਚ ਗਿਆ ਨੌ ਵਜੇ ਰਾਤੋਂ ਰਾਤ ਸਫ਼ਰ ਕਰਕੇ ਬੀਕਾਨੇਰ ਕੋਲ ਸੀ ਅਸੀਂ। ਤੇ ਆ ਕੇ ਮੈਂ ਕਿਹਾ ਚਲੋ ਹੁਣ ਸੌਣਾ ਕੀ ਆ, ਮੈਂ ਪਟਿਆਲੇ ਰਹਿਣਾ। ਤੇ ਸ਼ਾਮ ਨੂੰ ਯੁਵਰਾਜ ਹੰਸ ਦਾ ਫੋਨ ਆਇਆ ਤੇ ਉਹ ਕਹਿੰਦਾ ਵੀ ਸਵੇਰੇ ਫਰੀਦਕੋਟ ਜਾਣਾ। ਖਬਰਾਂ ਮੈਂ ਉੱਥੇ ਪੜ੍ਹਦਾ ਰਿਹਾ, ਮੈਨੂੰ ਫਿਰ ਰਾਤ ਤਾਂ ਨੀਂਦ ਹੀ ਨਹੀਂ ਆਈ ਇਹ ਸੋਚ ਸੋਚ ਕੇ ਵੀ ਜਾਣਾ ਕਿਵੇਂ ਹੈ। ਪਰ ਹੁਣ ਜਦੋਂ ਤੁਹਾਡੇ ਸਾਫੇ ਦੇਖੇ, ਲਿਬਾਸ ਦੇਖਿਆ, ਤੁਹਾਡੀ ਬਾਡੀ ਲੈਂਗੁਏਜ ਦੇਖੀ, ਤਾਂ ਬੜਾ ਸਕੂਨ ਮਿਲਿਆ। ਬਹੁਤ ਖੁਸ਼ ਹਾਂ ਮੈਂ ਅੰਦਰੋਂ, ਕਿਉਂਕਿ ਹੰਸ ਭਾਜੀ ਮੇਰੇ ਲਈ ਵੱਡੇ ਭਰਾ ਨੇ, ਪਿਤਾ ਸਮਾਨ ਨੇ। ਔਰ ਹੁਣ ਨਹੀਂ, ਇਸ ਮੰਚ ਕਰਕੇ ਨਹੀਂ, ਇਸ ਇਲੈਕਸ਼ਨ ਕਰਕੇ ਨਹੀਂ, ਬਹੁਤ ਸਾਲਾਂ ਤੋਂ, ਇਉਂ ਕਹਿ ਲਓ ਕਿ ਜਦੋਂ ਤੋਂ ਇਹ ਟੀਵੀ ਤੇ ਦਿਸਣ ਲੱਗੇ ਨੇ ਜਾਂ ਜਦੋਂ ਤੋਂ ਮੈਂ ਹੋਸ਼ ਸੰਭਾਲੀ ਆ ਉਦੋਂ ਤੋਂ ਮੈਂ ਫੈਨ ਆ ਇਹਨਾਂ ਦਾ, ਵੱਡਾ ਪਣ ਇਹਨਾਂ ਦਾ ਕਿ ਮੈਨੂੰ ਜਦੋਂ ਵੀ ਮਿਲਦੇ ਨੇ ਪਿਆਰ ਦਿੰਦੇ ਨੇ। ਮੈਨੂੰ ਵੀ ਰਹਿੰਦਾ ਮਨ 'ਚ ਕਿ ਮੈਂ ਇਹਨਾਂ ਤੋਂ ਆਸ਼ੀਰਵਾਦ ਲੈਂਦਾ ਰਹਾ। ਆਇਆ ਤੁਹਾਨੂੰ ਸਾਰਿਆਂ ਨੂੰ ਜਿਹੜੇ ਬੈਠੇ ਨੇ, ਜਿਹੜੇ ਕਿਸਾਨ ਨੇ ਮੇਰੇ ਵਰਗੇ, ਉਹਨਾਂ ਨੂੰ ਸੁਨੇਹਾ ਦੇਣ ਕਿ ਤੁਸੀਂ ਜਾਇਓ ਜ਼ਰੂਰ ਆਪਦੇ ਹਰ ਹਲਕੇ 'ਚ, ਹਰ ਸੱਥ 'ਚ, ਹਰ ਪਿੰਡ 'ਚ, ਹਰ ਘਰ 'ਚ, ਜਿੱਥੇ ਵੀ ਜਾ ਸਕਦੇ ਹੋਏ ਆਖਿਓ, ਮੇਰੇ ਵੱਲੋਂ ਸੁਨੇਹਾ ਦਿਓ ਕਿ ਜਿਹੜਾ ਇਹ ਐਜੀਟੇਸ਼ਨ ਸ਼ੁਰੂ ਹੋਇਆ ਸੀ, ਜਿਸ ਦਿਨ ਸ਼ੁਰੂ ਹੋਇਆ ਸੀ ਉਸ ਦਿਨ ਦੀਪ ਸਿੱਧੂ ਮੇਰੇ ਘਰ ਬੈਠਾ ਸੀ ਰਾਤ ਨੂੰ, ਤੇ ਸਵੇਰ ਨੂੰ ਉਹ ਸ਼ੰਭੂ ਚਲਾ ਗਿਆ ਸੀ ਤੇ ਮੈਂ ਪਹਿਲੇ ਦਿਨ ਸ਼ੰਭੂ ਪਹੁੰਚਿਆ ਸੀ। ਉਸ ਐਜੀਟੇਸ਼ਨ ਨੂੰ ਜਿੱਤ ਨਾ ਸਮਝਿਓ, ਜਿਹੜਾ ਸਭ ਤੋਂ ਵੱਡਾ ਭੁਲੇਖਾ ਖਾ ਗਏ ਪੰਜਾਬੀ, ਉਹ ਜਿੱਤ ਸਮਝ ਗਏ। ਜਿੱਤ ਨਹੀਂ ਸੀ, ਉਹ ਕਿਤੇ ਨਾ ਕਿਤੇ ਆਪਣੀ ਬੇਸਮਝੀ ਸੀ। ਅਕਲ ਬੰਦੇ ਨੂੰ ਠੋਕਰ ਖਾ ਕੇ ਆਉਂਦੀ ਹੈ। ਮੈਨੂੰ ਵੀ ਬਾਅਦ ਚ ਹੀ ਪਤਾ ਲੱਗਿਆ ਵੀ ਜਿੱਤ ਨਹੀਂ ਸੀ, ਉਹ ਸਾਡੀ ਬੇਅਕਲੀ ਸੀ ਕਿਤੇ ਨਾ ਕਿਤੇ। ਉਹ ਕਾਲੇ ਕਾਨੂੰਨ ਕਿੰਨੇ ਬੰਦਿਆਂ ਨੇ ਪੜ੍ਹੇ ਨੇ? ਮੈਂ ਪੜ੍ਹੇ ਨੇ। ਕਿਹਨੇ ਪੜ੍ਹੇ ਨੇ? ਚਲੋ ਨਹੀਂ ਪੜ੍ਹੇ ਆਪਾਂ, ਬਸ ਇਹੀ ਗਲਤੀ ਸੀ ਸਾਡੀ। ਉਹਨਾਂ ਨੂੰ ਸੁਨੇਹਾ ਦਿਓ ਕਿ ਸ਼ੰਭੂ ਤੋਂ ਲੈ ਕੇ ਦਿੱਲੀ ਦੇ ਦੋਵੇਂ ਬਾਰਡਰਸ ਤੱਕ ਅਸੀਂ ਕਈ ਕੁਛ ਗਵਾਇਆ, ਕਰੋੜਾਂ ਰੁਪਿਆਂ ਦਾ ਅਸੀਂ ਤੇਲ ਫੂਕਤਾ, ਸਾਡੇ ਉੱਥੇ ਬੇਘਰਿਆਂ ਵਾਂਗੂ ਅਸੀਂ ਬੈਠੇ ਰਹੇ, ਵਾਪਸ ਆਏ।
ਪਰ ਭਾਰਤ ਦੀ ਧਰਤੀ ਤੋਂ ਅਸੀਂ ਹੀ ਸੀ, ਸਾਡੇ ਨਾਲ ਕੋਈ ਨਹੀਂ ਸੀ, ਭੁਲੇਖਾ ਹੀ ਹੈ। ਤੇ ਐਮਐਸਪੀ ਦਾ ਰੌਲਾ ਹੈ, ਦੋ ਫਸਲਾਂ ਅਸੀਂ ਬੀਜਦੇ ਹਾਂ, ਗੰਨੇ ਨੂੰ ਅਸੀਂ ਮੂੰਹ ਨਹੀਂ ਕਰਦੇ। ਕਿੰਨੀਆਂ ਪੰਜਾਬ ਦੀਆਂ ਮਿੱਲਾਂ ਸਾਡੀਆਂ ਬੰਦ ਪਈਆਂ ਨੇ। ਰੱਬ ਦਾ ਹੀ ਵਾਸਤਾ, ਉਹਨਾਂ ਨੂੰ ਸੁਨੇਹੇ ਦਿਓ ਕਿਤੇ ਇਕੱਲੇ ਹੀ ਨਾ ਰਹਿ ਜਾਈਏ, ਕਿਉਂਕਿ ਸਾਡੀ ਆਵਾਜ਼ ਦਿੱਲੀ ਤੱਕ ਇਹਨਾਂ ਲੋਕਾਂ ਨੇ ਲੈ ਕੇ ਜਾਣੀ ਹੈ। ਜੇ ਇਹ ਨਾ ਜਿੱਤੇ ਤਾਂ ਆਵਾਜ਼ ਸਾਡੀ ਫੇਰ ਇੱਥੇ ਹੀ ਰਹਿ ਜਾਣੀ ਆ, ਸਾਡਾ ਦਰਦ ਇੱਥੇ ਹੀ ਰਹਿ ਜਾਣਾ, ਸਾਡੇ ਪੱਲੇ ਕੱਖ ਨਹੀਂ ਰਹਿਣਾ ਤੇ ਸਾਡੀ ਆਵਾਜ਼ ਉੱਥੇ ਪਹੁੰਚਣੀ ਨਹੀਂ। ਮੰਨਿਆ ਜਾਵੇ ਤਾਂ ਕਿਸਾਨ ਸ਼ਾਹੂਕਾਰ ਦੇ ਨਾਲ ਹੀ ਚੱਲਦਾ, ਆੜ੍ਹਤੀਏ ਦੇ ਨਾਲ ਹੀ ਚੱਲਦਾ, ਤੇ ਪੰਜਾਬ ਦੀ ਜੇ ਸਰਕਾਰ ਨੇ ਚੱਲਣਾ ਤਾਂ ਉਹ ਸ਼ਾਹੂਕਾਰ ਬੈਠਾ। ਹੱਥ ਮੈਂ ਵਢਾਏ ਹੋਏ ਨੇ, ਕਰਜ਼ਾ ਥੋਤੋਂ ਮੈਂ ਚੱਕਿਆ ਹੋਇਆ, ਚੈੱਕ ਤੁਹਾਨੂੰ ਦਿੱਤੇ ਹੋਏ ਨੇ, ਹਰ ਥਾਂ ਸਾਈਨ ਕੀਤਾ ਹੋਇਆ। ਹੁਣ ਲੱਖ ਪੰਚਾਇਤਾਂ ਲੈ ਜਾਵਾਂ, ਜੇ ਸ਼ਾਹੂਕਾਰ ਦੇ ਮਨ ਚ ਆ ਜਾਵੇ ਵੀ ਚੰਗਾ ਚੱਲ ਦਸ ਹਜ਼ਾਰ ਘੱਟ ਦੇ ਦੇ ਤਾਂ ਹੋਊ, ਨਹੀਂ ਨਹੀਂ ਹੁੰਦਾ। ਸਾਡੀ ਪੰਜਾਬ ਦੀ ਕੀਮਤ ਸਵਾ ਪੰਜ ਲੱਖ ਕਰੋੜ ਰੁਪਈਆ, ਸਾਢੇ ਤਿੰਨ ਲੱਖ ਕਰੋੜ ਪਹਿਲਾਂ ਲਿਆ ਸੀ ਤੇ ਆ ਚੁਟਕਲਿਆਂ ਵਾਲੇ ਨੇ ਪਝੱਤਰ ਹਜ਼ਾਰ ਹੋਰ ਲੈ ਲਿਆ। ਇਹ ਨਾ ਹੋਵੇ ਕਿ ਜੇ ਸਾਲ ਸਾਰਾ ਅਸੀਂ ਐਤਕੀ ਇਹ ਤੇਰਾਂ ਬੰਦਿਆਂ ਨੂੰ ਹਰਾ ਬੈਠੇ ਤਾਂ ਸ਼ਾਹੂਕਾਰ ਨੇ ਝੋਲਾ ਚੱਕ ਕੇ ਆ ਜਾਣਾ ਵੀ ਖਾਲੀ ਕਰੋ ਮਿੱਤਰੋ, ਛੱਡ ਦਿਓ ਪੰਜਾਬ, ਜਾਓ ਜਿੱਥੇ ਮਰਜ਼ੀ, ਇਹ ਮੇਰਾ ਹੋ ਗਿਆ। ਪੰਜ ਚੀਜ਼ਾਂ ਸੀ ਸਾਡੇ ਕੋਲੇ: ਪਾਣੀ, ਮਿੱਟੀ, ਰਿਸ਼ਤੇ, ਸਿਹਤ ਤੇ ਕਿਰਦਾਰ। ਮਾਫ ਕਰਨਾ ਹੈ ਨਹੀਂ ਪੰਜੇ, ਪੰਜੇ ਹੈ ਨਹੀਂ ਸਾਡੇ ਕੋਲੇ, ਕੁਛ ਨਹੀਂ ਹੈ ਸਾਡੇ ਕੋਲੇ। ਅਸੀਂ ਲੋਨ ਲੈ ਕੇ ਵੱਡੇ ਟਾਇਰ ਪਾਉਂਦੇ ਆ, ਅਸੀਂ ਲੋਨ ਲੈ ਕੇ ਸੱਤਰ ਹਜ਼ਾਰ ਰੁਪਏ ਦਾ ਡੈਕ ਲਵਾਉਂਦੇ ਆ। ਕਿਸਾਨ ਦੇ ਅੱਧੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਚੌਂਹਠ ਹਾਰਸ ਪਾਵਰ ਹੁੰਦੀ ਹੈ ਕਿ ਪੈਂਹਠ ਹੁੰਦੀ ਹੈ, ਸੱਠ ਹੁੰਦੀ ਹੈ ਕਿ ਚੁਤਾਲੀ ਹੁੰਦੀ ਹੈ, ਤੇ ਕਿਹੜੇ ਕਿੰਨੇ ਉਹਦਾ ਆਰਪੀਐਮ ਹੁੰਦਾ ਤੇ ਕਿੰਨੇ ਹਲ ਖਿੱਚਦਾ ਤੇ ਕਿੰਨੇ ਲੀਟਰ ਤੇਲ ਖਾਂਦਾ। ਡੈਕ ਦਾ ਜ਼ਰੂਰ ਪਤਾ ਹੈ। ਅਸੀਂ ਫੋਲੋ ਕਿਹਨੂੰ ਕਰ ਰਹੇ ਹਾਂ, ਇਹ ਸਾਡੀ ਸੋਚ ਹੈ। ਜਿੰਨੇ ਨੌਜਵਾਨ ਨੇ ਉਹਨਾਂ ਵਾਸਤੇ ਕਿ ਆਉਣ ਵਾਲਾ ਇੱਕ ਮਹੀਨਾ ਹਾੜੇ ਹਾੜੇ ਰੱਬ ਦਾ ਹੀ ਵਾਸਤਾ, ਰੀਲਾਂ ਦੇਖਣ ਦੀ ਕੋਸ਼ਿਸ਼ ਨਾ ਕਰਿਓ, ਸਿਰਫ ਫਰੋਲਿਓ ਉਹ ਸੋਸ਼ਲ ਮੀਡੀਆ ਤੋਂ, ਉਹ ਲੱਭਿਓ ਗੂਗਲ ਤੋਂ, ਉਹ ਲੱਭਿਓ ਜੋ ਪਿਛਲੇ ਦਸ ਸਾਲ ਦੇ ਵਿੱਚ ਮੋਦੀ ਸਾਹਿਬ ਨੇ ਕੀਤਾ, ਬੀਜੇਪੀ ਨੇ ਕੀਤਾ, ਉਹ ਲੋਕਾਂ ਤੱਕ ਪਹੁੰਚਾਇਓ, ਕਿਉਂਕਿ ਪੰਜਾਬ ਦੇ ਲੋਕ ਪੜ੍ਹਦੇ ਘੱਟ ਨੇ, ਸੁਣਦੇ ਜ਼ਿਆਦੇ ਨੇ ਤੇ ਗਲਤ ਨੂੰ ਬਹੁਤ ਛੇਤੀ ਸੁਣਦੇ ਨੇ। ਉਹਨਾਂ ਨੂੰ ਸਹੀ ਸੁਣਾਉਣ ਦੀ ਕੋਸ਼ਿਸ਼ ਕਰਿਓ। ਆਹ ਦੋ ਡਿਊਟੀ ਸਾਂਭ ਲਓ ਤਾਂ ਸਾਰਾ ਪੰਜਾਬ ਤੁਹਾਡੇ ਨਾਲ ਹੋ ਜਾਊਗਾ, ਹੋਰ ਕੁਝ ਨਹੀਂ ਆ।
ਬਸ ਬੇਸਮਝੀ ਹੈ ਜਿਹੜੀ, ਫੁਕਰੇ ਹੋ ਗਏ ਆ। ਵੱਡੀਆਂ ਟਾਰਾਂ, ਨਵੀਂ ਗੱਡੀ, ਚਾਹੇ ਜਾਲੀ ਹੋਣ ਪਰ ਕੱਪੜੇ ਉਹ ਬ੍ਰਾਂਡਡ ਹੋਣ। ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਤੈਨੂੰ ਮੈਂ ਫਲਾਣੇ ਕਮਰੇ 'ਚ ਨਹੀਂ ਆਉਣ ਦਿੰਦਾ ਜਾਂ ਫਲਾਣੇ ਹੋਟਲ 'ਚ ਨਹੀਂ ਵੜਨ ਦਿੰਦਾ। ਵੀਹ ਸਾਲ ਹੋ ਗਏ ਕੁੜਤਾ ਪਜਾਮਾ ਹੀ ਪਾਈ ਫਿਰਦਾ, ਕੱਖ ਨਹੀਂ। ਮੈਂ ਅੱਜ ਵੀ ਖੇਤੀ ਕਰਦਾ, ਮੈਂ ਹੁਣ ਵੀ ਖੇਤੀ ਕਰਦਾ। ਕੱਲ ਜਦੋਂ ਮੈਨੂੰ ਯੂਵੀ ਦਾ ਫੋਨ ਆਇਆ, ਭਾਜੀ ਮੈਂ ਪਿੰਡ ਸੀ, ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਫੇਰ ਮੈਂ ਜਾ ਕੇ ਪਟਿਆਲੇ ਬੈਠਿਆ। ਮੈਂ ਹੋ ਭਰਾਵਾ ਚੱਲ ਸੌਂ ਲਈਏ, ਨੀਂਦ ਨਹੀਂ ਆਈ। ਮੈਂ ਨਾਲ ਆ, ਮੈਨੂੰ ਪਤਾ ਸੀ ਕਿ ਦੋ ਤਰੀਕ ਤੋਂ ਬਾਅਦ ਕਿਸੇ ਵੀ ਟਾਈਮ ਮੈਨੂੰ ਕਿਤੋਂ ਵੀ ਕੋਈ ਵੀ ਸੁਨੇਹਾ ਆ ਜਾਵੇ, ਭਾਗਾਂ ਵਾਲਾ ਸਮਝਦਾ ਕਿ ਹੰਸ ਭਾਜੀ ਨੇ ਬੁਲਾਇਆ ਸਭ ਤੋਂ ਪਹਿਲਾਂ। ਸਰੀਨ ਸਾਹਿਬ, thank you very much, ਤੁਸੀਂ ਫੋਨ ਕੀਤਾ ਮੈਨੂੰ। ਮੈਂ ਵਿਹਲਾ ਹੀ ਆ, ਕੋਈ ਕੰਮ ਨਹੀਂ ਮੈਨੂੰ, ਜਿੰਨਾ ਚਿਰ ਮਰਜ਼ੀ ਰੱਖ ਲਿਓ, ਇੱਥੇ ਹੀ ਆ। ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ। ਬਸ ਜਿਹੜਾ ਮੈਨੂੰ ਲੈ ਕੇ ਜਾਊਗਾ ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ। ਸਭ ਕੁਝ ਆਉਂਦਾ ਮੈਨੂੰ। ਮੈਂ ਵੀ ਜੇ ਉਹ ਜਾਣਦਾ ਜਿਹੜਾ ਮੁੱਛ ਦੇ ਐ ਸੱਜੇ ਨੂੰ ਤਾ ਦੇ ਲੋ, ਖੱਬੇ ਹੱਥ ਨਾਲ ਸੱਜੀ ਮੁੱਛ ਨੂੰ ਵੀ ਲੈ ਹੁਣ ਹੁਕਮ ਦਾ ਯੱਕਾ ਸੱਟ। ਸੱਥ 'ਚ ਮੈਂ ਵੀ ਸੀਪ ਬਹੁਤ ਖੇਡਿਆ, ਮੈਨੂੰ ਵੀ ਪਤਾ। ਕਰਾ ਕਰੂ ਮੈਂ ਬਹੁਤ ਲਾਏ ਨੇ। ਖੇਤੀ ਅੱਜ ਵੀ ਕਰਦਾ, ਟਰੈਕਟਰ ਆਪ ਹੀ ਚਲਾਉਣਾ ਮੈਂ। ਕਿਸਾਨ ਆ ਯਾਰ, ਕਿਸਾਨ ਠੀਕ ਹੈ, ਅਸੀਂ ਬਹੁਤ ਜ਼ਿਆਦਾ ਵੱਡੇ ਆ ਕਿਉਂਕਿ ਅਸੀਂ ਅੰਨ ਪੈਦਾ ਕਰਦੇ ਆ, ਪਰ ਅਸੀਂ ਰੱਬ ਨਹੀਂ ਆ। ਬਰਾੜ ਸਾਹਿਬ ਕਹਿ ਕੇ ਗਏ ਨੇ, ਵੱਡੇ ਵੀਰ ਨੇ ਸਰਦਾਰ ਨਿਧੜਕ ਸਿੰਘ ਬਰਾੜ, ਕਿ ਅਕਲਮੰਦੀ ਨਾਲ ਪੇਸ਼ ਆਓ ਯਾਰ, ਸਾਡਾ ਕਿਰਦਾਰ ਹੀ ਨਹੀਂ ਸੀ ਇਹ। ਅਸੀਂ ਸ਼ਹੀਦੀਆਂ ਦੇਣ ਵਾਲੇ ਲੋਕ, ਅਸੀਂ ਧੀਆਂ ਭੈਣਾਂ ਦੀ ਪੱਤ ਬਚਾਉਣ ਵਾਲੇ ਪੰਜਾਬੀ, ਅਸੀਂ ਗੁਆਂਢੀਆਂ ਦੀ ਰਾਖੀ ਕਰਨ ਵਾਲੇ ਪੰਜਾਬੀ, ਅਸੀਂ ਯਾਰ ਗਾਲਾਂ ਤੇ ਉਤਰੇ, ਅਸੀਂ ਯੋਧੇ ਲੋਕ, ਅਸੀਂ ਭਿਖਾਰੀ ਹੋ ਗਏ ਯਾਰ। ਕਿੱਡਾ ਕਿਰਦਾਰ ਆ ਸਾਡਾ। ਦੋ ਕਿਲੋ ਚੌਲਾਂ ਪਿੱਛੇ ਅਸੀਂ ਸਰਕਾਰ ਦੇ ਪਤਾ ਨਹੀਂ ਉਹਨਾਂ 'ਚ ਕੀ ਕੁਝ ਹੁੰਦਾ, ਆਉਂਦੀ ਉਹ ਸੈਂਟਰ ਗਵਰਨਮੈਂਟ ਤੋਂ ਹੈ। ਕਮਲੇ ਬਣ ਗਏ ਅਸੀਂ, ਕਮਲੇ ਬਣਾ ਗਿਆ ਆਹ ਦੂਜਾ, ਚੱਲ ਛੱਡ, ਨਾਮ ਲੈ ਤਾਂ ਫਿਰ ਮੈਨੂੰ ਰੋਟੀ ਨਹੀਂ ਮਿਲਣੀ, ਹਲੇ ਤੱਕ ਭੁੱਖਾ ਹੀ ਆ ਮੈਂ।
ਚੁਟਕਲੇ ਬਾਜੀ। ਇੱਕ ਉਹ ਬੀਬੀ ਦੀ ਗੱਲ ਜ਼ਰੂਰ ਕਰ ਲਿਆ ਕਰੋ, ਭੈਣ ਆ ਸਾਡੀ ਛੋਟੀ, ਚੱਲ ਉਹਨੂੰ ਜ਼ਰੂਰ ਯਾਦ ਕਰ ਲਿਆ ਕਰੋ ਕਦੇ ਕਦਾਈ ਬੋਲੀ। ਸੋ ਪਲੀਜ਼, ਟਾਈਮ ਬਹੁਤ ਘੱਟ ਹੈ, ਮੈਂ ਖੁੱਲ੍ਹ ਕੇ ਗੱਲਾਂ ਕਰਨੀਆਂ ਸੀ ਪਰ ਮੈਨੂੰ ਹਲੇ ਵੀ ਬੰਦਿਸ਼ ਜਿਹੀ ਲੱਗਦੀ ਹੈ। ਮੈਂ ਵੀ ਹੁਣ ਬਾਹਲਾ ਸਮਾਂ ਨਹੀਂ ਲੈਂਦਾ, ਚਾਹੇ ਮੈਂ ਰੋਕਿਆ ਰੁਕਣਾ ਨਹੀਂ ਕਿਸੇ ਦੇ, ਚਾਹੇ ਹੰਸ ਭਾਜੀ ਕਹਿੰਦੇ ਵੀ ਬਸ ਬਹੁਤ ਹੋ ਗਿਆ ਹੁਣ, ਪਰ ਚਿੱਤ ਨਹੀਂ ਕਰਦਾ। ਹੰਸ ਭਾਜੀ ਜਿੰਨਾ ਚਿਰ ਕਹੋਗੇ, ਜਿੱਥੇ ਕਹੋਗੇ, ਜਿਵੇਂ ਕਹੋਗੇ, ਜਿੰਨੇ ਜੋਗਾ ਹਾਂ, ਅੱਡੀਆਂ ਚੱਕ ਕੇ ਫਾਹਾ ਲੈਣ ਦੀ ਆਦਤ ਆ ਸਾਡੇ ਟੱਬਰ ਨੂੰ, ਜਮਾਂ ਅੱਡੀਆਂ ਚੱਕ ਕੇ ਫਾਹਾ ਲਊਂਗਾ, ਚਾਹੇ ਤੀਹ ਦਿਨੇ ਰੱਖ ਲਓ। ਤੁਹਾਡਾ ਆਸ਼ੀਰਵਾਦ ਚਾਹੀਦਾ, ਪਿਆਰ ਚਾਹੀਦਾ, ਸਰੀਨ ਸਾਹਿਬ ਦਾ ਸਾਥ ਚਾਹੀਦਾ, ਬੀਜੇਪੀ ਦਾ ਸਾਥ ਚਾਹੀਦਾ, ਤੁਹਾਡੀ ਹਿੰਮਤ ਤੇ ਸੋਝੀ ਚਾਹੀਦੀ ਆ, ਸਿਹਤ ਚਾਹੀਦੀ ਆ, ਤੁਹਾਡੀ ਸੇਧ ਚਾਹੀਦੀ ਹੈ। ਰੱਬ ਬਖਸ਼ੇ ਸਾਨੂੰ ਇਕੱਠ, ਬਖਸ਼ੇ ਸਾਨੂੰ ਸੱਚ, ਬਖਸ਼ੇ ਸਾਨੂੰ ਵੋਟ, ਬਖਸ਼ੇ ਸਾਨੂੰ ਤਾਕਤ, ਬਖਸ਼ੇ ਸਾਨੂੰ ਇਕੱਲਤਾ ਨਾ ਦੇਖਣੀ ਪਵੇ, ਨਮੋਸ਼ੀ ਨਾ ਦਿਖਾਵੇ ਰੱਬ। ਚੜ੍ਹਦੀ ਕਲਾ, ਇਕੱਠੇ ਹੋਈਏ, ਹੰਬਲਾ ਮਾਰੀਏ। ਇਹ ਨਾ ਹੋਵੇ ਕਿ ਤੁਸੀਂ ਘਰੇ ਜਾ ਕੇ ਕੋਈ ਗੱਲ ਨਾ ਕਰੋ, ਗੱਲਾਂ ਚੋਂ ਗੱਲਾਂ ਕਰਿਆ ਕਰੋ, ਗੱਲਾਂ ਚੋਂ ਗੱਲ ਨਿਕਲਦੀ ਹੈ, ਗੱਲਾਂ ਚੋਂ ਗੱਲ ਨਿਕਲਦੀ ਹੈ, ਗੱਲਾਂ ਚੋਂ ਗੱਲ ਨਿਕਲੀ ਹੋਈ ਹੱਲ ਨਿਕਲਦਾ, ਗੱਲਾਂ ਚੋਂ ਹੀ ਹੱਲ ਨਿਕਲੂਗਾ। ਅਸੀਂ ਉਹ ਲੋਕ ਆ ਜਿਹੜੇ ਜਦੋਂ ਮਿਣਤੀ ਕਰਦੇ ਆ ਫਿਰ ਸਲੰਗ ਚੱਕ ਲੈਂਦੇ ਆ, ਡਾਂਗ ਚੱਕ ਲੈਂਦੇ ਆ ਵੀ ਚੱਲ ਇਹ ਗੱਜ ਦੀ ਲੱਭ ਲਵੇ, ਦੇਣਾ ਹੀ ਹੈ ਜਦੋਂ ਤੈਨੂੰ, ਕੋਈ ਗੱਲ ਨਹੀਂ। ਅਸੀਂ ਉਹ ਲੋਕ ਆ, ਓਡੇ ਦਿਲਾਂ ਦੇ ਨਾਲ ਜਾਇਓ, ਕੁਛ ਨਹੀਂ ਕਹਿੰਦੇ, ਆਪਣੇ ਭਰਾ ਨੇ ਥੋੜੇ ਬਹੁਤ ਰੁੱਸੇ ਹੋਣਗੇ, ਮਨਾ ਲਿਆਵਾਂਗੇ। ਮੇਰੀ ਡਿਊਟੀ ਲਾਓ ਜਿੱਥੇ ਜਾਣਾ, ਪਰ ਮੈਨੂੰ ਤੁਹਾਡੀਆਂ ਸਾਫੇ, ਤੁਹਾਡਾ ਲਿਬਾਸ, ਤੁਹਾਡੀਆਂ ਗੱਲਾਂ, ਤੁਹਾਡੀਆਂ ਦਾੜੀਆਂ ਮੁੱਛਾਂ, ਤੁਹਾਡੇ ਚਿਹਰੇ ਦੇਖ ਕੇ ਖੁਸ਼ੀ ਬਹੁਤ ਹੋਈ ਆ ਵੀ ਦਿੱਲੀ ਵਾਕਈ ਦੂਰ ਨਹੀਂ ਹੈ, ਜਮਾਂ ਹੀ ਨੇੜੇ ਆ, ਆਪਾਂ ਲੈ ਲਾਂਗੇ ਕੰਮ, ਕੋਈ ਗੱਲ ਨਹੀਂ। ਕਹਿੰਦੇ ਛੱਬੀ ਸਤਾਈ ਦਿਨ ਨੇ, ਘੰਟੇ ਗਿਣ ਲਓ, ਘੰਟਿਆਂ ਦੇ ਵਿੱਚ ਆਪਾਂ ਮਿੰਟ ਗਿਣ ਲਓ, ਮਿੰਟਾਂ ਦੇ ਵਿੱਚ ਸਕਿੰਟ ਗਿਣ ਲਓ। ਪੰਜਾਬੀ ਮਾਫ ਕਰਨ ਲੱਗਿਆ ਅੱਧਾ ਸਕਿੰਟ ਵੀ ਨਹੀਂ ਲਾਉਂਦਾ, ਕੋਈ ਗੱਲ ਨਹੀਂ, ਮਾਫੀ ਮੰਗਣ ਨੂੰ ਮੈਂ ਚੱਕ ਲੈਣਾ ਝੋਲੀ, ਲੈ ਚੱਲੋ ਜਿੱਥੇ ਚੱਲਣਾ, ਕੋਈ ਗੱਲ ਨਹੀਂ, ਆਪਾਂ ਮਨਾ ਲਿਆਵਾਂਗੇ। ਜਿਉਂਦੇ ਰਹੋ, ਇਕੱਠ ਰੱਖਿਓ, ਹੋਸ਼ ਰੱਖਿਓ, ਸੋਚ ਰੱਖਿਓ, ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਇਹ ਤੁਹਾਡੀ ਡਿਊਟੀ ਆ, ਮੈਂ ਵੋਟਾਂ ਵਾਸਤੇ ਨਹੀਂ ਕਹਿ ਰਿਹਾ ਕਿ ਵੋਟਾਂ ਐਂ ਪਾਉਣੀਆਂ ਨੇ ਤੁਸੀਂ ਇਹਦੇ ਨਾਲ ਐਂ। ਇੱਕ ਲਾਸਟ ਜਿਹੜੀ ਮੇਰੀ ਹਮੇਸ਼ਾ ਦਿਲ 'ਚ ਗੱਲ ਰਹਿੰਦੀ ਹੈ, ਮੈਂ ਜਿੱਥੇ, ਕਿਉਂਕਿ ਇਹ ਵੋਟ ਭਾਰਤ ਦੀ ਹੈ, ਇਹ ਗੱਲ ਭਾਰਤ ਦੀ ਹੈ, ਇਹ ਗੱਲ ਦੁਨੀਆ 'ਚ ਜਾਣੀ ਹੈ, ਕਿਸ ਦੀ ਸਰਕਾਰ ਬਣੀ ਤੇ ਕਿਵੇਂ ਸਰਕਾਰ ਬਣੀ। ਸਾਡੇ ਭਾਰਤ ਦੇ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਏਅਰਪੋਰਟ ਥੁਆਇਸ ਦੇ ਵਿੱਚ ਹੈ, ਲਦਾਖ ਦੇ ਕੋਲੇ ਥੁਆਇਸ। ਉੱਥੇ ਚੰਡੀਗੜ੍ਹ ਤੋਂ ਇੱਕ ਸਵੇਰੇ ਜਹਾਜ਼ ਜਾਂਦਾ ਏਅਰ ਫੋਰਸ ਦਾ, ਜਿੱਥੇ ਆਮ ਲੋਕ ਨਹੀਂ ਜਾ ਸਕਦੇ, ਪਰ ਮੇਰਾ ਇੱਕ ਏਅਰ ਫੋਰਸ ਦਾ ਸਾਡਾ ਕਜ਼ਨ ਹੈ, ਉਹਦੇ ਕਰਕੇ ਮੈਂ ਉੱਥੇ ਗਿਆ ਸੀ ਬਾਰਾਂ ਕੁ ਸਾਲ ਪਹਿਲਾਂ।
ਸੱਤ ਦਿਨ ਰਿਹਾ ਸੀ ਥੁਆਇਸ ਦੇ ਵਿੱਚ। ਥੁਆਇਸ ਚਾਈਨਾ ਬਾਰਡਰ ਤੇ ਹੈ। ਥੁਆਇਸ ਦੇ ਵਿੱਚ ਸਾਡੇ ਮੁੰਡੇ ਗੱਭਰੂ ਉਤਰਦੇ ਨੇ, ਜਿਹੜੇ ਕਿ ਕਮਾਂਡੋਸ ਨੇ। ਬਹੁਤ ਹਾਰਡ ਟ੍ਰੇਨਿੰਗ ਤੋਂ ਬਾਅਦ ਉਹ ਕਮਾਂਡੋ ਤਿਆਰ ਹੁੰਦਾ ਤੇ ਉਹ ਉੱਥੋਂ ਬੇਸ ਕੈਂਪ ਤੋਂ ਸੰਤਾਲੀ ਕਿਲੋ ਵਜਨ ਚੱਕ ਕੇ ਤਿੰਨ ਦਿਨ ਬਰਫ਼ ਦੇ ਵਿੱਚ ਚਿੱਟਾ ਸੂਟ ਪਾ ਕੇ ਤੁਰਦਾ, ਪਹੁੰਚਦਾ, ਸੱਤ ਦਿਨ ਰਹਿੰਦਾ, ਵਾਪਸ ਆ ਜਾਂਦਾ। ਜਿੱਥੇ ਉਹ ਚੋਟੀ ਤੇ ਬੈਠਦਾ ਅੱਜ ਤੋਂ ਬਾਰਾਂ ਸਾਲ ਪਹਿਲਾਂ, ਉੱਥੇ ਸਾਹਮਣੇ ਚਾਈਨਾ ਵਾਲੇ ਟਰੱਕ ਲਈ ਫਿਰਦੇ ਨੇ ਆਪਦੇ। ਬਾਰਾਂ ਸਾਲ ਦੀ ਤਰੱਕੀ ਦੇ ਵਿੱਚ ਦਸ ਸਾਲ ਨਰਿੰਦਰ ਭਾਈ ਮੋਦੀ, ਮੇਰਾ ਸੁਨੇਹਾ ਦੇ ਦਿਓ, ਮੈਨੂੰ ਕਈ ਲੋਕਾਂ ਨੇ, ਤੁਹਾਨੂੰ ਤਾਂ ਘੱਟ ਕੱਢੀਆਂ ਨੇ ਹੰਸ ਭਾਜੀ, ਮੈਨੂੰ ਤਾਂ ਅਰਬਾਂ 'ਚ ਹੀ ਗਾਲਾਂ ਕੱਢੀਆਂ ਨੇ ਇਹਨਾਂ ਨੇ ਜਦੋਂ ਮੈਂ ਬੀਜੇਪੀ ਜੁਆਇਨ ਕੀਤੀ ਸੀ। ਮੈਂ ਜਦੋਂ ਥੁਆਇਸ ਦੀ ਹੁਣ ਪੋਜੀਸ਼ਨ ਦੇਖੀ ਹੈ, ਚਾਈਨਾ ਦੇ ਉਹੀ ਟਰੱਕ ਤੁਰੇ ਫਿਰਦੇ ਨੇ, ਸਾਡੀਆਂ ਬੋਫਰ ਤੋਪਾਂ ਲੱਗੀਆਂ ਹੋਈਆਂ ਨੇ ਉੱਥੇ। ਦਸ ਸਾਲ ਚ ਭਾਰਤ ਦੀ ਤਰੱਕੀ ਹੈ ਇਹ, ਨਰਿੰਦਰ ਭਾਈ ਮੋਦੀ ਦੀ ਤਰੱਕੀ ਹੈ। ਸਿਲਕ ਰੂਟ ਕਲਕੱਤੇ ਤੋਂ ਈਰਾਨ ਤੱਕ ਜਿਹੜਾ, ਜਿਹਨੂੰ ਆਪਾਂ ਜੀਟੀ ਰੋਡ ਕਹਿ ਦਿੰਦੇ ਹਾਂ, ਇਹਨੂੰ ਸਿਲਕ ਰੂਟ ਕਹਿੰਦੇ ਸੀ। ਲੁਧਿਆਣੇ ਤੋਂ ਇਹ ਨਕੋਦਰ ਦੇ ਵਿੱਚ ਦੀ ਹੋ ਕੇ ਜਾਂਦਾ। ਹੁਣ ਨਵਾਂ ਸਿਲਕ ਰੂਟ ਬਣ ਰਿਹਾ ਬੀਜਿੰਗ ਟੂ ਲੰਡਨ, ਪਾਕਿਸਤਾਨ ਦੇ ਵਿੱਚ ਦੀ ਜਾ ਰਿਹਾ। ਲਾਹੌਰ ਤੋਂ ਪਰਲੇ ਪਾਸੇ ਦੀ ਨਿਕਲ ਰਿਹਾ ਸੀਗਾ। ਜਦੋਂ ਜਹਾਜ਼ ਦੇ ਵਿੱਚ ਮੋਦੀ ਸਾਹਿਬ ਕੇਕ ਕੱਟਣ ਉਤਰੇ ਸੀ, ਬੜੇ ਲੋਕਾਂ ਨੇ ਰੌਲਾ ਪਾਇਆ ਸੀ, ਉਹ ਕਿਵੇਂ ਉਤਰ ਗਿਆ ਇਹ। ਕੇਕ ਖਵਾਉਣ ਦਾ ਮਤਲਬ ਸੀ। ਹੁਣ ਜਿਹੜਾ ਉਹੀ ਬੀਜਿੰਗ ਲੰਡਨ ਰੂਟ ਹੈ, ਜਿਹਨੂੰ ਸਿਲਕ ਰੂਟ ਟੂ ਦਾ ਨਾਮ ਦਿੱਤਾ ਹੋਇਆ ਦੁਨੀਆ 'ਚ, ਉਹ ਸਿਲਕ ਰੂਟ ਵਾਹਗਾ ਬਾਰਡਰ ਦੇ ਨਾਲ ਖਹਿੰਦਾ ਨਿਕਲ ਰਿਹਾ, ਲਾਹੌਰ ਔਰ ਅੰਮ੍ਰਿਤਸਰ ਦੇ ਵਿਚਾਲ ਦੀ ਨਿਕਲ ਰਿਹਾ। ਹੋਰ ਚੌਹਾਂ ਸਾਲਾਂ ਨੂੰ ਇਹ ਜਿਹੜੀਆਂ ਸੜਕਾਂ ਗਡਕਰੀ ਸਾਹਿਬ ਬਣਾ ਰਹੇ ਨੇ, ਕਿਸੇ ਹੋਸ਼ ਨਾਲ ਬਣਾ ਰਹੇ ਨੇ। ਐਵੇਂ ਨਾ ਰੌਲਾ ਪਾਇਆ ਕਰੋ ਸਾਡਾ ਦੋ ਟੋਟੇ ਕਰਕੇ ਜ਼ਮੀਨ ਦਾ, ਅੱਧੀ ਇੱਧਰ ਰਹੇਗੀ, ਅੱਧੀ ਇੱਧਰ ਰਹੇਗੀ। ਉਸ ਰਾਹੀਂ ਸਾਡੀ ਸਬਜ਼ੀ ਈਰਾਨ ਚ ਵਿਕੂਗੀ। ਇਹ ਸਿਰਫ ਪੰਜ ਸਾਲ ਦੀ ਗੱਲ ਹੈ, ਪਰ ਵਿਕੂਗੀ ਤਾਂ ਜੇ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਅਦਰਵਾਈਜ਼ ਨਹੀਂ। ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਸਤਿਕਾਰ।